ਜੀਜੀ ਅੱਜ ਬਹੁਤ ਸਾਨੂੰ ਲੋੜ ਹੈ ਪਰ ਇਹਦੇ ਤੇ ਕੋਈ ਗੱਲ ਕਰਦੀ ਰਿਹਾ ਜਿਹੜੇ ਮੁੱਦੇ ਇਹਦੇ ਨਾਲ ਸਾਡੀ ਜਿਹੜੀ ਸਿਹਤ ਹੈ ਉਹ ਤਬਾਹ ਹੋ ਰਹੀ ਹੈ ਤੇ ਜਿਹੜਾ ਯੂਰੇਨੀਅਮ ਪਾਣੀ ਦੇ ਵਿੱਚ ਆਉਂਦਾ ਹੈ ਉਹਦੇ ਨਾਲ ਕੈਂਸਰ ਹੋ ਰਿਹਾ ਹੈ ਤੇ ਕੈਂਸਰ ਦੀ ਬਿਮਾਰੀ ਦੇ ਲਈ ਅਜੇ ਤੱਕ ਸਾਡੇ ਕੋਲੇ ਪੂਰੇ ਇਲਾਜ ਨਹੀਂ ਹੈ ਅਸੀਂ ਦੇਖਿਆ ਕਿ ਜਿਹੜਾ ਸਤਲੁਜ ਦਾ ਪਾਣੀ ਹੈ ਇਹ ਤਿੱਬਤ ਤੋਂ ਸ਼ੁਰੂ ਹੁੰਦਾ ਹੈ ਸਤਲੁਜ ਦਰਿਆ ਉੱਥੋਂ ਸ਼ੁਰੂ ਹੁੰਦਾ ਹੈ ਤੇ ਤਿੱਬਤ ਦੇ ਵਿੱਚੋਂ ਇਹ 322 ਕਿਲੋਮੀਟਰ ਦਾ ਸਫ਼ਰ ਕਰਕੇ ਹਮਾਸ਼ਲ ਦੇ ਪਿੰਡ ਲਾਂਗ ਕੁਇਨ ਦੇ ਵਿੱਚ ਤਾਸ਼ਨ ਗਾਂਝ ਦੇ ਵਿੱਚ ਮਾਰਚਲ ਚ ਆ ਜਾਂਦਾ ਹੈ ਇੰਡੀਆ ਚ ਆ ਜਾਂਦਾ ਫਿਰ ਇਹ ਪੰਜਾਬ ਚ ਆ ਜਾਂਦਾ ਤੇ ਜਦੋਂ ਆਪਾਂ ਨੰਗਲ ਜਾਂਦੇ ਆ ਉੱਥੇ ਹੈਵੀ ਵਾਟਰ ਪਲੈਂਟ ਫਰਟੀਲਾਈਜ਼ਰ ਫੈਕਟਰੀ ਜਿਹੜੀ ਨੰਗਲ ਹੈ ਉਹਦੇ 'ਚ ਲੱਗੀ ਹੋਈ ਹੈ ਹੋਰ ਹੈਵੀ ਵਾਟਰ ਪਲੈਂਟ ਦਾ ਵੀ ਤਲਕਾ ਥਿਊਰੀਨੀਅਮ ਦੇ ਨਾਲ ਹੈ ਇਸ ਨੂੰ ਜਦੋਂ ਇਨਰਿਚ ਕਰਦੇ ਆ ਰੇਨੀਅਮ ਨੂੰ ਉਦੋਂ ਹੈਵੀ ਵਾਟਰ ਦੀ ਲੋੜ ਪੈਂਦੀ ਹੈ ਤੇ ਸਾਡੀ ਪਾਰਟੀ ਨੂੰ ਹਮੇਸ਼ਾ ਸਾਖ ਰਿਹਾ ਹੈ ਕਿ ਜਾਨਤਾ ਚੀਨ ਨੇ ਜਾਂ ਇੰਡੀਆ ਨੇ ਇੱਕ ਯੂਰੇਨੀਅਮ ਅਰਿੰਚ ਇਨਰਿਚਮੈਂਟ ਪਲੈਂਟ ਜਾਂ ਤੱਕ ਤਿੱਬਤ ਦੇ ਵਿੱਚ ਲਾਇਆ ਤੇ ਜਾਂ ਇੰਡੀਆ ਦੇ ਵਿੱਚ ਲਾਇਆ ਜਿੱਥੇ ਹਿਮਾਚਲ ਦੇ ਵਿੱਚੋਂ ਸਾਡੇ ਪੰਜਾਬ ਦੇ ਵਿੱਚ ਹੁੰਦਾ ਹੈ ਤੇ ਜਿੰਨਾ ਛੇ ਦੀ ਦ੍ਰਿਫਤ ਨਹੀਂ ਹੁੰਦੀ ਉੱਡਾ ਸਿਰ ਪਤਾ ਨਹੀਂ ਲੱਗਦਾ ਜਿਹੜੇ ਸਾਡੇ ਹੁਣ ਨਵੇਂ ਚੀਫ ਚੀਫ ਜਸਟਿਸ ਆਏ ਆ ਉਹਨਾਂ ਨੇ ਵੀ ਆਪਣੀ ਹਾਈ ਕੋਰਟ ਦੇ ਵਿੱਚ ਮੁੱਦਾ ਰੇਡੀਅਮ ਦਾ ਤੇ ਸੱਥਲਵਟ ਦਾ اٹھਾਇਆ ਤੇ ਮੈਂ ਸਮਝਦਾ ਕਿ ਉਹਨਾਂ ਦੀ ਪਹੁੰਚ ਇੰਨੀ ਉੱਚੀ ਨਹੀਂ ਹੋ ਸਕੂਗੀ ਕਿ ਇਸ ਦੇ ਉੱਤੇ ਕੋਈ ਫੈਸਲਾ ਸਾਨੂੰ ਸੁਣਾ ਸਕਲ ਕਿਉਂਕਿ ਜਿਹੜਾ World Health Organization ਹੈ ਉਸ ਨੇ ਅਪਡੇਟਡ ਸਟੈਂਡਰਡ ਸਾਨੂੰ ਦਿੱਤੇ ਹੈ ਕਿ ਪਾਣੀ ਕਿੰਨਾ ਸਾਫ਼ ਹੋਣਾ ਚਾਹੀਦਾ ਹੈ ਟੀ ਇਹ ਦਾ ਸਟੈਂਡਰਡ ਹੋਣਾ ਚਾਹੀਦਾ ਹੈ ਪਰ ਸਾਡੀ ਡਮੰਡ ਇਧਰਲੇ ਪਾਸੇ ਆਉਂਦੀ ਨਹੀਂ ਤੇ ਨਾਲ ਸਾਨੂੰ ਦੱਸਦੀ ਹੈ ਕਿ ਇਹ ਜਿਹੜੇ ਯੂਰੇਨੀਅਮ ਅਨਰੀਚਮੈਂਟ ਪਲਾਂਟਸ ਚੀਨ ਦੇ ਵਿੱਚ ਲੱਗੇ ਤਿੱਬਤ ਤੇ ਇੰਡੀਆ ਦੇ ਵਿੱਚ ਲੱਗੇ ਐ ਇਹ ਕਿੱਥੇ ਲੱਗੇ ਐ ਜੋ ਪਰਪੀਨਾਂ ਦਾ ਵੇਸ ਸਾਰਾ ਸਤਲੁਜ ਦੇ ਵਿੱਚ ਜਾਂਦਾ ਹੈ ਜਿਹੜਾ ਹੈਵੀ ਵਾਟਰ ਫੈਕਟਰੀ ਐ એનਰਜੀ ਉਤਾਵੀ ਇਹ ਪਾਣੀ ਸਤਲੁਜ ਦੇ ਵਿੱਚ ਜਾਂਦਾ ਹੈ ਇਹ ਤਾਂ ਇੱਕੋ ਇੱਕ ਇਲਾਜ ਹੈ ਜੇ ਆਪਾਂ ਸਾਰੇ ਤੁਹਾਡੀ ਕਮੇਟੀ ਇਸ ਮਸਲੇ ਨੂੰ ਇੰਟਰਨੈਸ਼ਨਲ ਟੌਮਿਕ ਏਜੰਸੀ ਵੀ ਨਾਲ ਦੇ ਵਿੱਚ ਲੈ ਕੇ ਜਾਈਏ ਜਿਹੜਾ ਸਾਰਾ ਪਤਾ ਕਰ ਸਕਦੀ ਹੈ ਕਿ ਯੂਰੇਨੀਅਮ ਇਨਰੀਚਮੈਂਟ ਪਲਾਂਟਸ ਕਿੱਥੇ ਕਿੱਥੇ ਲੱਗੇ ਆ ਜੇ ਪਰਤੇ ਯੂਰੇਨੀਅਮ ਐਂਰੀਚਮੈਂਟ ਪਲਾਂਟਸ ਦੇ ਨਾਲ ਆਪਣੇ ਐਟਮ ਬੌਮ న్యూਕਲ ਬੌਮ ਬਣਦੇ ਹੈ ਤੇ ਵਰਲਡ ਦੇ ਵਿੱਚ ਬਹੁਤ ਵੱਡਾ ਇਸ਼ੂ ਹੈ ਕਿ ਇਹ ਯੂਰੇਨੀਅਮ ਐਂਰੀਚਮੈਂਟ ਪਲਾਂਟਸ ਕਿੱਥੇ ਕਿੱਥੇ ਲੱਗੀਆਂ ਸੋ ਇਹਦੀ ਬਹੁਤ ਜ਼ਰੂਰੀ ਜ਼ਰੂਰੀ ਜ਼ਰੂਰਤ ਹੈ ਪਰ ਇਸ ਨੂੰ ਜੇ ਸਿਰਫ ਇੰਟਰਨੈਸ਼ਨਲ ਐਟੋਮਿਕ એનર્ਜੀ ਏਜੰਸੀ ਇਸ ਦੀ ਰਿਪੋਰਟ ਸਾਨੂੰ ਦਊਗੀ ਤਾਂ ਸਾਨੂੰ ਪਤਾ ਲੱਗ ਸਕੂਗਾ ਕਿਉਂਕਿ ਨਾ ਇੰਡੀਆ ਨੇ ਨਾ ਚਾਈਨਾ ਨੇ ਸਾਨੂੰ ਦੱਸਣਾ ਕਿ ਇੱਥੇ ਕੀ ਹੋ ਰਿਹਾ ਪਰ ਇਹ ਹੈ ਜਿਹੜੀਆਂ ਰਿਚਰਮੈਂਟ ਪਲਾਨਸ ਹੈਗੀਆਂ ਤਦੇ ਸਾਡੇ ਪਾਣੀਆਂ ਦੇ ਵਿੱਚ ਰੇਨੀਆ ਮਾਰ ਰਿਹਾ ਹੁਣ ਸਫਾਈ ਦੀ ਗੱਲ ਆਪਾਂ ਜ਼ਰੂਰ ਕਰਦੇ ਆ ਪਰ ਸਫਾਈ ਰੱਖਦੇ ਨਹੀਂ ਹੁਣ ਇੰਡੀਆ ਦੇ ਵਿੱਚ 10 ਸਾਲ ਤੋਂ ਰਾਈਟ ਵਿੰਗ ਹਿੰਦੂਤਵਾ ਪਾਰਟੀ ਹੈ ਬੀਜਪੀ ਤੇ ਅਦਰਸ ਇਹਦਾ ਰਾਜ ਹੈ ਤੇ ਜਿਹੜਾ ਆਪਣਾ ਗੰਗਾ ਇਹ ਸਾਡਾ ਇਹ ਬਹੁਤ ਪਵਿੱਤਰ ਤੇ ਧਾਰਮਿਕ ਦਰਿਆ ਹੈ ਅਜੇ ਸੈਂਟਰ ਦੀ ਸਰਕਾਰ ਇਸ ਨੂੰ ਨਹੀਂ ਸਾਫ਼ ਕਰ ਸਕੀ ਜਿਹੜੇ ਵੱਡੇ ਵੱਡੇ ਸ਼ਹਿਰ ਹੈ ਗੰਗਾ ਦੇ ਉੱਤੇ ਸਾਰਾ ਸੀਵਰੇਜ ਸਾਰਾ ਫੈਕਟਰੀ ਦਾ レザー ਫੈਕਟਰੀਜ਼ ਦਾ ਗੰਦਾ ਪਾਣੀ ਗੰਗਾ ਦੇ ਵਿੱਚ ਜਾਂਦਾ ਹੈ ਤੇ ਜਿਹੜੀ ਸਭ ਤੋਂ ਅਜੀਬ ਗੱਲ ਤੁਹਾਨੂੰ ਲੱਗੋਗੀ ਕਿ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਮੋਦੀ ਸਾਹਿਬ ਵਾਰਾਨਸੀ ਤੋਂ ਐਮਪੀ ਚੁਣੇ ਜਾਂਦੇ ਆ ਜਦੋਂ ਐਮਪੀ ਆਪਣੇ ਹਲਕੇ ਜਵਾਰਾ ਨਾਲ ਸਿੱਟ ਜਾਂਦੇ ਐ ਤੇ ਉਹਨਾਂ ਦਾ ਟਾਇਲਟ ਵੀ ਗਵਰਨਾ ਦੇ ਵਿੱਚ ਜਾਂਦਾ ਤਾਂ ਸੋ ਹੁਣ ਫਿਰ ਇਸ ਮੁਲਕ ਦਾ ਕੀ ਕੀਤਾ ਜਾਵੇ ਜੇ ਪ੍ਰਾਈਮ ਮਿਨਿਸਟਰ ਦਾ ਟਾਇਲਟ ਆਪਾਂ ਕੋਸ਼ ਕਰਤਾ ਸਕਦੇ ਨਹੀਂ ਜੇ ਇੰਨੀ ਸੂਝ ਹੈ ਨਹੀਂ ਨਾ ਪਾਰਟੀ ਵਾਲਿਆਂ ਨੂੰ ਸੂਝ ਹੈ ਕੀ ਇਹਨਾਂ ਨੂੰ ਹਟਾਈਏ ਤੇ ਬਾਹਰ ਚਲੇ ਜਾਇਆ ਕਰ ਨੇਦਰ ਉਧਰ ਫਿਰ ਆਪਣਾ ਬਿਆਸ ਹੈ ਬਿਆਸ ਵੀ ਹਿੰਦੂ ਦਾ ਬਹੁਤ ਧਾਰਮਿਕ ਦਰਿਆ ਹੈ ਇਹ ਸ਼ੁਰੂ ਹੁੰਦਾ ਰਤਾਂਗਪਾਸ ਤੋਂ ਤੇ ਬਿਆਸ ਰਿਸ਼ੀ ਦੇ ਜਟਾਂ ਦੇ ਵਿੱਚੋਂ ਪਾਣੀ ਨਿਕਲ ਕੇ ਇਹ ਬਿਆਸ ਸਾਡਾ ਪਾਣੀ ਪੰਜਾਬ ਚੋਂ ਜਾਂਦਾ ਹੈ ਹਿਮਾਚਲ ਚ ਤੇ ਹਿਮਾਚਲ ਦੇ ਸ਼ਹਿਰਾਂ ਦੀ ਮੰਡੀ ਦੀ ਮਨਾਲੀ ਤੇ ਸਾਰੀ ਗੰਦਗੀ ਵਿਆਸ ਦੇ ਵਿੱਚ ਆਉਂਦੀ ਆ ਹੁਣ ਹਿਮਾਚਲ ਪ੍ਰਦੇਸ਼ ਬਹੁਤ ਖੱਟੜ ਸੂਬਾ ਉੱਥੇ ਮੁਸਲਮਾਨਾਂ ਦੀਆਂ ਮਸੀਤਾਂਗ ਰਹੀਆਂ ਜਾ ਰਹੀਆਂ ਪਰ ਮੇਰਾ ਮਤਲਬ ਹੈ ਕਿ ਜੇ ਜੇ ਸੂਜ ਹੈ ਕਿ ਵਿਆਸ ਰਿਸ਼ੀ ਦੇ ਜਟਾਂ ਦੇ ਵਿੱਚੋਂ ਇਹਦਾ ਪਾਣੀ ਨਿਕਲਦਾ ਹੈ ਤੇ ਜਦੋਂ ਆਰੀਅਨ ਸਾਡੇ ਦੇਸ਼ ਦੇ ਵਿੱਚ ਆਏ ਹੈ ਰਿਗਵੇਦਾ ਇਹਦੇ ਕੰਢਿਆਂ ਦੇ ਉੱਤੇ ਲਿਖਿਆ ਗਿਆ ਫਿਰ ਮੇਰਾ ਮਤਲਬ ਹੈ ਇਹਦੀ ਸਫਾਈ ਤਾਂ ਹੋਣੀ ਚਾਹੀਦੀ ਹੈ ਨੈਸ਼ਨਲੀ ਅਕਸਰ ਰਾਈਟ ਵੇ ਅਲਟਰਾ ਨੈਸ਼ਨਲਿਸਟ ਪਾਰਟੀ 10 ਸਾਲ ਤੋਂ ਦਿੱਲੀ ਦੇ ਵਿੱਚ ਰੂਲ ਕਰ ਰਹੀ ਹੈ ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਜੀ ਕਿ ਇਹ ਪਾਰਟਿਸਪੇਸ਼ਨ ਆਫ ਦ ਪੀਪਲ ਜਿੱਥੋਂ ਦੀ ਇਹ ਪਾਣੀ ਜਾਂਦੇ ਆ ਉਹਨਾਂ ਦੀ ਹੁੰਦੀ ਵੀ ਨਹੀਂ ਹੁਣ ਸਾਡੀ ਕਨਸਟੀਟਿਊਸ਼ਨ ਤੇ ਰਿਪੇਰੀਅਨ ਲਾ ਕਹਿੰਦਾ ਕਿ ਵਾਟਰਸ ਆਰ ਅ ਸਟੇਟ ਸਬਜੈਕਟ ਜੇ ਸਟੇਟ ਸਬਜੈਕਟ ਹੈ ਮੈਂ ਸਮਝ ਨਹੀਂ ਸਕਦਾ ਇਫ ਇਟ ਸਟੇਟ ਦੀ ਮਰਜ਼ੀ ਤੋਂ ਬਗੈਰ ਇਹ ਪਾਣੀ ਹਰਿਆਣਾ ਦਿੱਲੀ ਤੇ ਰਾਜਸਥਾਨ ਦੇ ਵਿੱਚ ਕਿਵੇਂ ਜਾ ਸਕਦੇ ਇੰਟਰਨੈਸ਼ਨਲ ਰਿਪੀਰੀਅਨ ਫਿਰ ਜਿਹੜਾ ਰਾਈਟ ਵਿੰਗ ਨੂੰ ਮਾਰਾ ਲੱਗੂ ਜੇ ਮੈਂ ਹੋਰ ਅੱਗੇ ਕਹਿੰਦਾ ਉਹ ਇਹ ਹੈ ਕਿ ਜੇ ਆਪਣੇ ਇੰਟਰਨੈਸ਼ਨਲ ਰਿਪੀਰੀਅਨ ਪ੍ਰਿੰਸੀਪਲ ਪਾਣੀਆਂ ਦਾ ਫਾਲੋ ਕਰਨਾ ਹੈ ਫਿਰ ਜਿਹੜੇ ਪਾਕਿਸਤਾਨ ਦੇ ਵਿੱਚ ਆਪਣੇ ਦਰਿਆ ਜਾਂਦੇ ਐ ਪਾਕਿਸਤਾਨ ਦੇ ਦਰਿਆ ਰਿਪੇਰੀਅਨ ਦੇ ਵਿੱਚ ਆਉਂਦੇ ਆ ਉਹਨਾਂ ਦਾ ਹੱਕ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਤੋਂ ਜ਼ਿਆਦਾ ਹੁਣ ਇਹ ਤੋਂ ਨੂੰ ਸ਼ਾਇਦ ਬੁਰਾ ਲੱਗੂਗਾ ਕਿ ਮੈਂ ਪਾਕਿਸਤਾਨ ਦੀ ਗੱਲ ਕਰਤੀ ਹੈ ਪਰ ਮੈਂ ਹੈਗਾ ਪਾਕਿਸਤਾਨ ਤੋਂ ਥੋੜੀ ਹਮਦਰਦੀ ਮੇਰੀ ਹੈਗੀ ਹੁਣ ਪਰਸੋਂ ਮੈਂ ਗਿਆ ਸੀਗਾ ਅੰਮ੍ਰਿਤਸਰ ਉੱਥੇ ਢੇਰ ਲੱਗੇ ਪਏ ਆ ਗੰਦਗੀ ਦੇ ਪਹਾੜ ਬੜੇ ਹੋਏ ਹੁਣ ਜਿਹੜੇ ਉਹ ਢੇਰਾਂ ਦੇ ਵਿੱਚੋਂ ਪਾਣੀ ਆਉਂਦਾ ਹੈ ਉਹ ਡੱ ਜ਼ਰੀਲੀ ਹੈ ਉਹਦੇ ਵਿੱਚ ਗੈਸਸ ਹੈ ਉਹਦੇ ਵਿੱਚ ਕੈਮੀਕਲਸ ਨੇ ਤੇ ਸਾਰਾ ਪਾਣੀ ਅੰਡਰਗਰਾਉਂਡ ਜਾ ਕੇ ਦਰਬਾਰ ਸਾਹਿਬ ਦੇ ਵਿੱਚ ਜਾਂਦਾ ਹੈ ਦੁਰਗਿਆਣਾ ਮੰਦਿਰ ਦੇ ਵਿੱਚ ਜਾਂਦਾ ਹੈ ਪਰ ਨਾ ਸਾਡੇ ਹਿੰਦੂ ਨੂੰ ਸੁਰਤ ਹੈ ਨਾ ਸਿੱਖ ਨੂੰ ਸੁਰਤ ਹੈ ਕਿ ਉਸ ਡੰਪ ਦੇ ਵਿੱਚ ਬਿਜਲੀ ਬਣ ਸਕਦੀ ਹੈ ਤੇ ਆਪਾਂ ਬਿਜਲੀ ਕਿਉਂ ਨਹੀਂ ਬਣਾਉਂਦੇ ਹੈਗੇ ਤੇ ਦਰਬਾਰ ਸਾਹਿਬ ਦੇ ਵਿੱਚ ਪਾਣੀ ਗੰਦਾ ਜਾਂਦਾ ਹੈ ਉਸ ਡੰਪਡਾ ਤੁਸੀਂ ਦੇਖ ਕੇ ਆਓ ਕਿਸੇ ਵੜੇ ਮੈਂ ਤਾਂ ਕੱਲ ਇੰਨਾ ਆਖਿਆ ਹੋਇਆ ਸੀ ਕਿ ਮੈਂ ਪ੍ਰੈਸ ਨੂੰ ਕਿਹਾ ਕਿ ਆਹ ਜਿਹੜੇ ਪਹਾੜ ਬਣੇ ਹੋਏ ਐ ਇਹਨਾਂ ਦੇ ਉੱਤੇ ਇਹ ਪਲਾਸਟਿਕ ਦੇ ਪੇਪਰ ਬੜੇ ਐ ਪਹਾੜ ਚਿੱਟੇ ਹੋਏ ਪਏ ਐ ਇਹਨਾਂ ਦੇ ਨਾਲ ਤੇ برفਾਂ ਹੈਗੀਆਂ ਤੇ ਜਦੋਂ ਇਹ ਕੇਜਰੀਵਾਲ ਸਾਹਿਬ ਬਾਹਰ ਆਏ ਜਾਂ ਮੋਦੀ ਸਾਹਿਬ ਆਏ ਇਹਨਾਂ ਨੂੰ ਇਹ ਬਰਫ਼ ਦੇ ਪਹਾੜਾਂ ਦੇ ਉੱਤੇ ਇਨਾਂ ਦਾ ਰੈਸਟ ਹਾਊਸ ਬਣਾਵਾਂਗੇ ਤਾਂ ਇਹਨਾਂ ਨੂੰ ਪਤਾ ਲੱਗੂਗਾ ਕਿ ਇਹ ਗੰਦਗੀ ਕਿੰਨੀ ਇੱਥੇ ਹੈਗੀ ਹੈ ਤੇ ਅਸੀਂ ਕੁਝ ਕਰ ਨਹੀਂ ਸਕਦੇ ਤੇ ਜੇ ਗੰਗਾ ਨੂੰ ਨਹੀਂ ਸਾਫ਼ ਕਰ ਸਕਦੇ ਤਾਂ ਫੇਰ ਇਹ ਸਰਕਾਰ ਜਿਵੇਂ ਮੇਰਾ ਮਤਲਬ ਹੈ ਇਹ ਕਾਨੂੰਨ ਪਣਾ ਰਹੀ ਹੈ ਮਾਈਨੋਰਟੀਜ਼ ਦੇ ਉੱਤੇ ਜ਼ਬਰ ਕਰ ਰਹੀ ਹੈ ਇਹਦੇ ਨਾਲ ਕਿਵੇਂ ਕੁਝ ਆਪਣਾ ਹੱਲ ਹੋ ਸਕਦਾ ਸੋ ਮੇਰਾ ਮਤਲਬ ਹੈ ਕਿ ਇਹ ਸਾਰਾ ਉੱਤੋਂ ਸ਼ੁਰੂ ਹੋਵੇ ਥੱਲੇ ਨੂੰ ਆਵੇ ਜੇ ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਇਹਦੇ ਵਿੱਚ ਸੰਜੇਦਗੀ ਦੇ ਨਾਲ ਕੰਮ ਕਰਨ ਤੇ ਇਹ ਕੰਮ ਹੋ ਸਜੇ ਕਿਉਂ ਕਰਕੇ ਜਿਹੜਾ ਵੀ ਸਾਡਾ ਫੂਡ 체ਨ ਹੈ ਉਹ ਵੀ ਸਾਰਾ ਪੋਲਿਊਟਡ ਹੋ ਗਿਆ ਤੇ ਜਿਹੜੇ ਟੈਲੀਫੋਨ ਸਾਡੇ ਫੋਰ 3 ਹੈ 5G ਹੈ ਇਹਦੇ ਨਾਲ ਸਾਰੀਆਂ ਮੱਖੀਆਂ ਸ਼ਹਿਦ ਦੀਆਂ ਮਰੀ ਜਾ ਰਹੀਆਂ ਤੇ ਸਾਰੇ ਪਾਸੇ ਪਤਾ ਸਾਨੂੰ ਸਾਰੀ ਫੀਸ ਦਾ ਹੈਗਾ ਪਰ ਇਹ ਕੋਈ ਕੰਮ ਨਹੀਂ ਰਿਹਾ ਹੁਣ ਇੰਡਸੋਰਟ ਟ੍ਰੀਟੀ ਬਣਾਈ ਹੈ ਇੰਡੀਆ ਨੇ ਤੇ ਪਾਕਿਸਤਾਨ ਤੇ ਵਰਲਡ ਬੈਂਕ ਨੇ ਤੇ ਸਾਡੀ ਗੱਲ ਤਾਂ ਵਿਚਾਈ ਨਹੀਂ ਫਰ ਨੂੰ ਕਿਉਂ ਨਹੀਂ ਪੁੱਛਿਆ ਗਿਆ ਇੰਡੀਆ ਤੇ ਪਾਕਿਸਤਾਨ ਨੇ ਆਪਸ ਵਿੱਚ ਗੱਲ ਕਰਕੇ ਇੰਡਸ ਬਾਰਡਰ ਟ੍ਰੀਟੀ ਬਣਾਤੀ ਪਰ ਜਿਹੜੇ ਅਸੀਂ ਲੋਕ ਹੈ ਜੀ ਅਸੀਂ ਜੈਨਰਸ ਅਸੀਂ ਅਜੇ ਵੀ ਆਪਣੇ ਆਪ ਨੂੰ ਸੋਵਰਨ ਮੰਨਦੇ ਆ ਜੋ ਕਰਕੇ ਅਸੀਂ ਆਪਣੀ ਸੋਵਰਨਿਟੀ ਕਦੇ ਛੱਡੀ ਨਹੀਂ ਹੈ ਤੇ ਜਿਹੜੇ ਸਾਡੇ ਕਨਸਟੀਟਿਊਸ਼ਨ ਕਨਸਟੀਟੂਐਂਟ ਅਸੈਂਬਲੀ ਦੇ ਦੋ ਮੈਂਬਰ ਸਿੰਘੇ ਸਰਦਾਰ ਭਪਿੰਦਰ ਸਿੰਘ ਮਾਨ ਤੇ ਸਰਦਾਰ ਹੁਕਮ ਸਿੰਘ ਉਹਨਾਂ ਨੇ ਕਨਸਟੀਟਿਊਸ਼ਨ ਦੇ ਉੱਤੇ ਸਿੱਖਾਵਲੋਂ ਦਸਤਖਤ ਨਹੀਂ ਕੀਤੇ ਠੀਕ ਹੈ ਮੈਨੂੰ ਕਹਿੰਦੇ ਹੋ ਕਿ ਤੂੰ ਦਸਤਖਤ ਕਰ ਦਿੰਦਾ ਤੇ ਐਮਪੀ ਬਣ ਜਾਂਦਾ ਇਹ ਮੇਰੀ ਮਜਬੂਰੀ ਹੈ ਕਿਉਂਕਿ ਮੈਂ ਪੀਸਫੁਲੀ ਕੰਮ ਕਰਨਾ ਚਾਹੁੰਦਾ ਤੇ ਮੈਨੂੰ ਕਰਨਾ ਪੈਂਦਾ ਪਰ ਜੇ ਤੁਸੀਂ ਪੁੱਛੋ ਕਿ ਕਨਸਟੀਟਿਊਸ਼ਨ ਸਹੀ ਮੰਨਦੇ ਹੈ ਜਿਹੜੇ ਸਾਡੇ ਕਨਸਟੀਟੂਐਂਟ ਮੈਂਬਰਸ ਜਿਹੜੇ ਉੱਥੇ ਗਏ ਸੀਗੇ ਇਸ ਨੂੰ ਬਣਾਉਣ ਦੇ ਲਈ ਉਹਨਾਂ ਨੇ ਦੱਸ ਕੇ ਤਨੀ ਜਦੋਂ ਕਨਸਟੀਟਿਊਸ਼ਨ ਦੇ ਕੀਤੇ ਤਫੇ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਜੀ ਅਸੀਂ ਤਾਂ ਮੰਨਦੇ ਤੇ ਕਨਸਟੀਟਿਊਸ਼ਨ ਦੇ ਵਿੱਚ ਹੈਗਾ ਕੀ ਇਸ ਖੰਡ ਆਰਟੀਕਲ 25 ਇਹਦੀ ਹੈ ਕਿ ਸਿੱਖ ਅਗਰ ਪਾਰਟ ਆਫ ਦ ਹਿੰਦੂ ਰਿਲੀਜੀਅਨ ਹੁਣ ਮੇਰਾ ਮਖੌਲ ਬਣਾ ਲਿਆ ਕਿ ਇਹ ਤਰਪਾਨ ਲੈ ਕੇ ਜਾਣਾ ਚਾਹੁੰਦਾ ਸੀਗਾ ਉਹਦੇ ਬਾਰੇ ਕਲੀਅਰ ਆਰਟੀਕਲ 25 'ਚ ਲਿਖਿਆ ਹੈ ਇਹ ਸੇਕੰਡ ਵੇਰ ਹੈ ਇਸ ਕਿਰਪਾ ਉਹਨਾਂ ਜਿਹੜੀ ਮੈਂ ਪਾਈ ਹੋਈ ਹੈ ਐਂਡ ਕੈਰੀ ਹੈ ਇਸ ਕਿਰਪਾ ਹੁਣ ਇਹਦੇ ਵਿੱਚ ਸ਼ੱਕ ਕੀ ਹੈ ਤੇ ਮੇਰੇ ਮਗਰ ਸਾਰੇ ਪੈ ਗਏ ਕਿ ਜੀ ਇਹ ਤੌੜਾ ਸਾਹਿਬ ਕਹਿੰਦੇ ਕੀ ਹੁਣ ਦੇਖੋ ਐਸਟੀਪੀਸੀ ਦਾ ਮਾਲਕ ਸੀਗਾ ਸਿੱਖਾਂ ਦੀ ਐਸਟੀਪੀਸੀ ਦਾ ਉਹ ਕਹਿੰਦੇ ਕਿ ਮਾਨ ਨੇ ਕਿਰਪਾਨ ਲਿਜਾ ਤੇ ਗਤਕਾ ਖੇਡਣਾ ਹੁਣ ਇਹੋ ਜਿਹੇ ਬੰਦੇ ਸਾਡੇ ਲੀਡਰ ਹੋ ਤੇ ਉਹਨਾਂ ਨੂੰ ਇਹ ਦੇ ਤਾ ਕੋ ਕੋਣਾ ਆਵੇ ਤਾਂ ਫੇਰ ਆਪਾਂ ਕਿੱਥੇ ਛੜੇ ਆ ਸਾਡੀ ਪਾਰਟਿਸਪੇਸ਼ਨ ਕੀ ਹੈ ਇਸ ਕੰਟਰੀ ਦੀ ਗਵਰਨੈਂਸ ਦੇ ਵਿੱਚ ਉਹ ਜ਼ੀਰੋ ਹੈ ਤਦੇ ਅਸੀਂ ਕਹਿੰਦੇ ਹਾਂ ਕਿ ਸਾਨੂੰ ਅਲੱਗ ਕਰੋ ਸਾਡੇ ਪਾਣੀ علیحدਾ ਹੈ ਸਾਡਾ ਸਾਰਾ ਕੁਝ ਹੈ ਸਾਡਾ ਇਤਿਹਾਸ علیحدਾ ਹੈ ਪਰ ਇਹ ਜਿਹੜੀ ਪੋਲੂਸ਼ਨ ਦੀ ਗੱਲ ਹੈ ਇਹ ਤਾਂ ਸਾਡਾ ਜਿਹੜਾ ਮਨ ਹੈ ਉਹ ਲੈਣਾ ਕੋ ਉਪਯੋਗ ਕਰਦੇ ਪਾਣੀ ਤਾਂ ਸਾਡੇ ਹੈ ਜਿੰਨਾ ਤੇ ਸਾਡੀ ਰਹਿ ਨਹੀਂ ਲੈਂਦੇ ਤੁਸੀਂ ਇੰਡਸ ਵਾਟਰ ਟ੍ਰੀਟੀ ਕਿਵੇਂ ਬਣਾ ਸਕਦੇ ਹੋ ਜਦੋਂ ਕਨਸਟੀਟਿਊਸ਼ਨ ਕਹਿੰਦਾ ਕਿ ਰਿਪੇਰੀਅਨ ਕਾਨੂੰਨ ਹੈ ਕਿ ਜਿਹੜੇ ਇਲਾਕੇ ਦੇ ਵਿੱਚੋਂ ਨਦੀ ਗੁਜ਼ਰੇਗੀ ਉਹਦਾ ਹੱਕ ਪਹਿਲਾ ਹੈ ਤੇ ਸਾਡੇ ਬਗੈਰ ਪੁੱਛਾ ਰਾਜਸਥਾਨ ਹਰਿਆਣਾ ਦਿੱਲੀ ਨੂੰ ਪਾਣੀ ਦਿੱਤੇ ਜਾ ਰਹੇ ਹੈ ਮੇਰਾ ਮਤਲਬ ਇਹ ਸਾਰੀਆਂ ਚੀਜ਼ਾਂ ਅਸੀਂ ਬਰਦਾਸ਼ਤ ਨਹੀਂ ਜੀ ਕਰ ਸਕਦੇ ਹਾਂ ਜੀ ਤੇ ਅਸੀਂ ਤੁਹਾਡੀ ਕਮੇਟੀ ਦੇ ਨਾਲ ਪੂਰਾ ਖੜੇ ਆਂ ਤੇ ਜੇ ਜਦੋਂ ਤੁਸੀਂ ਕਹੋਗੇ ਕਿ ਕਿਤੇ ਜਾਣਾ ਅਸੀਂ ਜਾਵਾਂਗੇ ਤੇ ਤੁਹਾਨੂੰ ਰਿਸਪੌਂਡ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ